ਸੋਸ਼ਲ ਮੀਡੀਆ ਤੇ ਮੈਂ ਇੱਕ ਵਿਚਾਰ ਪੜ੍ਹਿਆ, ਇਹ ਮੈਨੂੰ ਵਧੀਆ ਲੱਗਿਆ। ਉਹ ਕਹਿੰਦਾ ਵੀ ਕੋਰਟ ਮੈਰਿਜ ਦੇ ਵਿੱਚ ਮਾਂ ਪਿਓ ਦੀ ਸਹਿਮਤੀ ਅਤੇ ਮੌਜੂਦਗੀ ਜ਼ਰੂਰੀ ਚਾਹੀਦੀ ਆ। ਮਾਂ ਪਿਓ ਦਾ ਘਰ ਕੋਈ ਅਨਾਥ ਆਸ਼ਰਮ ਨਹੀਂ ਹੈਗਾ ਕਿ 20 ਸਾਲ ਖਾਓ ਪੀਓ, ਮਾਪਿਆਂ ਦੇ ਸਿਰ ਤੇ ਐਸ਼ ਕਰੋ ਤੇ ਮਾਪਿਆਂ ਨੂੰ ਧੋਖਾ ਦੇ ਕੇ, ਉਹਨਾਂ ਦੀ ਇੱਜ਼ਤ ਰੋਲ ਕੇ ਕਿਸੇ ਐਰੇ ਗੈਰੇ ਨਾਲ ਭੱਜ ਜਾਓ। ਮੈਂ ਤਾਂ ਬਿਲਕੁਲ ਸਹਿਮਤ ਹਾਂ ਇਹਦੇ ਨਾਲ। ਬੱਚੇ ਨੂੰ ਜਨਮ ਦੇਣਾ ਪਤਾ ਕਿੰਨਾ ਔਖਾ ਏ? ਮਾਂ ਆਪਣੇ ਬੱਚੇ ਨੂੰ, ਧੀ ਆ ਚਾਹੇ ਪੁੱਤ ਆ, 9 ਮਹੀਨੇ ਪੇਟ ਵਿੱਚ ਰੱਖਦੀ ਆ। ਕਿਹੜੀਆਂ ਮੁਸ਼ਕਲਾਂ ਵਿੱਚੋਂ ਗੁਜ਼ਰਦੀ ਆ, ਇੱਕ ਮਾਂ ਜਾਣਦੀ ਆ। ਉਹਦੇ ਬਾਅਦ ਜਨਮ ਦੇਣਾ, ਪਾਲਣਾ, ਪੜ੍ਹਾਉਣਾ, ਲਿਖਾਉਣਾ, ਆਪਣੇ ਅਰਮਾਨ, ਆਪਣੀਆਂ ਖੁਸ਼ੀਆਂ ਤਿਆਗ ਕੇ ਬੱਚੇ ਦੀਆਂ ਖੁਸ਼ੀਆਂ ਬਾਰੇ ਸੋਚਣਾ, ਬਹੁਤ ਵੱਡੀ ਤਪੱਸਿਆ ਇਹ। ਤੇ ਕੁੜੀਆਂ ਕਿਆ ਕਰਦੀਆਂ? ਧੋਖਾ ਦੇ ਕੇ ਭੱਜ ਜਾਂਦੀਆਂ ਏ। ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲਓ, ਜੇ ਕੁੜੀਆਂ ਮੇਰੀ ਵੀਡੀਓ ਸੁਣ ਰਹੀਆਂ ਏ, ਜਿਹੜੀਆਂ ਕੁੜੀਆਂ ਆਪਣੇ ਮਾਂ-ਬਾਪ ਨੂੰ ਧੋਖਾ ਦੇ ਕੇ ਭੱਜਦੀਆਂ ਏ ਨਾ, ਅੱਗੇ ਜਾ ਕੇ ਉਹ ਧੱਕੇ ਖਾਂਦੀਆਂ, ਰੁਲਦੀਆਂ ਫਿਰਦੀਆਂ। ਮੈਂ ਇਹਨਾਂ ਅੱਖਾਂ ਨਾਲ ਦੇਖੀਆਂ ਏ। ਸੋ ਮਾਂ-ਬਾਪ ਨੂੰ ਧੋਖਾ ਨਾ ਦਿਓ, ਸੋਚੋ ਵਿਚਾਰੋ, ਇਹੋ ਜਿਹਾ ਗਲਤ ਕੰਮ ਕਦੇ ਵੀ ਨਾ ਕਰੋ। ਇਹ ਤੁਹਾਨੂੰ ਗਲਤੀ ਨਾ, ਐਸੀ ਗਲਤੀ ਆ ਇਹ, ਸਾਰੀ ਉਮਰ ਪਛਤਾਉਣਾ ਪੈਂਦਾ ਏ, ਲੁਕ ਲੁਕ ਕੇ ਰੋਣਾ ਪੈਂਦਾ ਏ। ਬਚਾਓ ਆਪਣੀ ਇੱਜ਼ਤ ਅਤੇ ਆਪਣੀ ਜ਼ਿੰਦਗੀ। ਕੁੜੀਆਂ ਨੂੰ ਮੇਰੀ ਬੇਨਤੀ ਹੈ, ਇਹ ਸਲਾਹ ਏ। ਆਪਣੇ ਆਲੇ ਦੁਆਲੇ ਦੇਖ ਲਓ, ਜਿਹੜੀਆਂ ਭੱਜੀਆਂ ਹੋਈਆਂ ਕੁੜੀਆਂ ਕਿਵੇਂ ਰੁਲਦੀਆਂ ਏ। ਤੁਸੀਂ ਜਾਣਦੀਆਂ ਏ, ਫਿਰ ਵੀ ਜਾਣ ਬੁੱਝ ਕੇ ਇਹ ਗਲਤੀ ਕਰਦੀਆਂ। ਬਚੋ।